ਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਬਣਾਉਣ ਲੱਗੇ ਜੀ ਸਬਜ਼ੀ। ਜੇ ਆਪਾਂ ਜਿਹੜੀ ਸਬਜ਼ੀ ਬਣਾਉਣੀ ਹੈ ਜੀ, ਲਸਣ ਪਿਆਜ਼ ਆਪਾਂ ਨੇ ਕੁੱਟ ਲਿਆ ਕੁੰਡੀ ਸੋਟੇ 'ਚ, ਤੇ ਆਪਾਂ ਜਿਹੜੀ ਸਬਜ਼ੀ ਅੱਜ ਬਣਾਵਾਂਗੇ ਜੀ, ਇਹਦੇ ਵਿੱਚ ਨਾ ਤਾਂ ਕੋਈ ਤੇਲ ਪਾਵਾਂਗੇ, ਨਾ ਆਪਾਂ ਘਿਓ ਪਾਵਾਂਗੇ, ਬਿਨਾਂ ਤੇਲ ਘਿਓ ਤੋਂ ਬਣਾਵਾਂਗੇ। ਜਿਹੜੇ ਹਨਾ ਜੀ ਆਪਾਂ ਕਈ ਵਾਰ ਤੇਲ ਘਿਓ ਨਹੀਂ ਖਾਂਦੇ, ਉਹ ਸਬਜ਼ੀ ਬਣਾਉਣਾ ਚਾਹੁੰਦੇ ਨੇ, ਤੇ ਆਪਾਂ ਇਸ ਤਰ੍ਹਾਂ ਬਣਾਵਾਂਗੇ। ਤੇਲ ਘਿਓ ਕੁਛ ਵੀ ਨਹੀਂ ਪਾਇਆ ਆਪਾਂ ਨੇ। ਬਸ ਆਪਾਂ ਨੇ ਜੀ ਇੱਕ ਵੱਡੇ ਸਾਈਜ਼ ਦਾ ਪਿਆਜ਼ ਕੁੱਟ ਲਿਆ ਸੀ, ਛੇ ਸੱਤ ਕਲੀਆਂ ਲਸਣ ਦੀਆਂ ਪਾ ਲਈਆਂ ਸੀ। ਅਦਰਕ ਜੀ ਆਪਾਂ ਗਰਮੀ ਕਰਕੇ ਨਹੀਂ ਪਾਇਆ, ਸਿੰਪਲ ਤਰੀਕੇ ਨਾਲ ਬਣਾਵਾਂਗੇ। ਆਪਾਂ ਤੁਹਾਨੂੰ ਦੱਸਾਂਗੇ ਵੀ ਇਹ ਤੜਕਾ ਆਪਾਂ ਨੇ ਕਿਵੇਂ ਭੁੰਨਣਾ। ਹੁਣ ਆਪਾਂ ਕੁੰਡੀ ਆ ਜੀ ਜਿਹੜੀ, ਇਹ ਵੀ ਪਾਣੀ ਪਾ ਕੇ ਧੋ ਕੇ ਪਾ ਲਾਂਗੇ ਕੌਲੀ ਦੇ ਵਿੱਚ। ਹਾਂਜੀ, ਜੇ ਆਪਾਂ ਜੀ ਕੱਟ ਕੇ ਤੜਕਾ ਲਾਉਂਦੇ, ਉਹਨੇ ਫਿਰ ਭੁੱਜ ਨਹੀਂ ਸੀਗਾ ਹੋਣਾ, ਮੱਚੀ ਜਾਣਾ। ਜਿਹੜਾ ਆਪਾਂ ਨੇ ਤੜਕਾ ਲਿਆ ਇਸ ਲਈ ਆਪਾਂ ਕੁੰਡੀ ਸੋਟੇ 'ਚ ਕੁੱਟ ਕੇ ਲਾਇਆ, ਜਿਹੜਾ ਕੁੰਡੀ ਧੋ ਕੇ ਪਾਣੀ ਪਾਇਆ ਆਪਾਂ, ਉਹ ਥੋੜ੍ਹਾ ਥੋੜ੍ਹਾ ਪਾਣੀ ਇਹਦੇ ਵਿੱਚ ਪਾਈ ਜਾਵਾਂਗੇ ਤੇ ਲਸਣ ਪਿਆਜ਼ ਨੂੰ ਇਸੇ ਤਰ੍ਹਾਂ ਪਕਾਈ ਜਾਵਾਂਗੇ। ਜਦੋਂ ਵੀ ਆਪਾਂ ਨੂੰ ਲੱਗੂਗਾ ਜੀ ਇਹ ਥੋੜ੍ਹਾ ਜਿਹਾ ਸੁੱਕ ਗਿਆ ਇਹਦਾ ਪਾਣੀ, ਉਨਾ ਹੀ ਆਪਾਂ ਪਾਣੀ ਪਾਈ ਜਾਵਾਂਗੇ ਨਾਲ ਦੀ ਨਾਲ। ਆਪਾਂ ਜੀ ਕੌਲੀ 'ਚ ਜਿਹੜਾ ਪਾਣੀ ਸੀ ਸਾਰਾ ਹੀ ਪਾਣੀ ਪਾ ਲਿਆ। ਆਪਾਂ ਉਨੀ ਦੇਰ ਤੱਕ ਪਕਾਵਾਂਗੇ ਜਦੋਂ ਆਪਣਾ ਸਾਰਾ ਪਾਣੀ ਹੈ ਜੀ ਇਹ ਸਾਰਾ ਮੱਚ ਜੂਗਾ। ਬਸ ਆਪਾਂ ਇਹ ਬਿਨਾਂ ਘਿਓ ਤੇਲ ਤੋਂ ਇਸ ਤਰ੍ਹਾਂ ਸਬਜ਼ੀ ਬਣਾਉਣੀ ਹੈ। ਤੜਕਾ ਕੱਟ ਕੇ ਨਹੀਂ ਲਾਉਣਾ, ਕੁੱਟ ਕੇ ਪਾਵਾਂਗੇ। ਜੇ ਕੱਟ ਕੇ ਲਾਵਾਂਗੇ ਤਾਂ ਉਹ ਜਲੀ ਜਾਊਗਾ ਨਾਲ, ਉਹਨੇ ਭੁੱਜਣਾ ਨਹੀਂ ਹੈਗਾ ਜੀ। ਆਪਾਂ ਤੁਹਾਨੂੰ ਭੁੰਨ ਕੇ ਦਿਖਾਉਣੇ ਆ। ਹਾਂਜੀ, ਜਿੰਨੀ ਦੇਰ ਤੱਕ ਆਪਣਾ ਮਸਾਲਾ ਭੁੱਜਦਾ ਜੀ, ਆਪਾਂ ਇੱਧਰ ਆਪਣੇ ਮਸਾਲੇ ਤਿਆਰ ਕਰ ਲਾਂਗੇ। ਇੱਕ ਚਮਚਾ ਜੀ ਆਪਾਂ ਪਾਵਾਂਗੇ ਬੇਸਣ ਦਾ। ਇਹ ਬੇਸਣ ਕੱਚਾ ਨਹੀਂ ਹੈਗਾ ਜੀ, ਆਪਣਾ ਭੁੰਨ ਕੇ ਰੱਖਿਆ ਹੋਇਆ। ਬਾਕੀ ਇੱਧਰ ਆਪਾਂ ਨਾਲ ਦੀ ਨਾਲ ਸਾਰੇ ਨਮਕ ਮਿਰਚ ਮਸਾਲੇ ਪਾਈ ਜਾਵਾਂਗੇ। ਨਮਕ ਪਾ ਲਾਂਗੇ ਜੀ, ਥੋੜ੍ਹੀ ਜਿਹੀ ਆਪਾਂ ਨੇ ਪਾ ਲਾਂਗੇ ਮਿਰਚ, ਤੇ ਆਪਾਂ ਪਾ ਲਾਂਗੇ ਜੀ ਮਸਾਲਾ। ਇੱਧਰ ਆਪਾਂ ਨੇ ਪਾ ਲਈ ਜੀ ਹਲਦੀ, ਥੋੜ੍ਹੀ ਜਿਹੀ ਜੀ ਆਪਾਂ ਇਹਦੇ ਵਿੱਚ ਕਾਲੀ ਮਿਰਚ ਪਾ ਲਾਂਗੇ। ਇਹਨੂੰ ਪਾਣੀ ਪਾ ਕੇ ਹੁਣ ਆਪਾਂ ਘੋਲ ਲਾਂਗੇ ਜੀ ਸਾਰੇ ਮਸਾਲਿਆਂ ਨੂੰ। ਹਾਂਜੀ, ਸਾਰੇ ਮਸਾਲਿਆਂ ਨੂੰ ਆਪਾਂ ਘੋਲ ਲਾਂਗੇ। ਮੈਂ ਇੱਕ ਚਮਚਾ ਹੀ ਬੇਸਣ ਦਾ ਪਾਇਆ, ਜੇ ਤੁਸੀਂ ਵੱਧ ਪਾਉਣਾ ਚਾਹੁੰਦੇ ਹੋ ਪਾ ਸਕਦੇ। ਆਪਾਂ ਬੇਸਣ ਭੁੰਨ ਕੇ ਰੱਖ ਲਿਆ ਸੀਗਾ। ਗਰਮੀ ਦੇ ਵਿੱਚ ਜੀ ਆਪਾਂ ਨੂੰ ਜ਼ਰੂਰ ਪਾਉਣਾ ਪੈਂਦਾ। ਤੇ ਇੱਧਰ ਨਾਲ ਦੇ ਨਾਲ ਆਪਾਂ ਇਹਨਾਂ ਨੂੰ ਵੀ ਪਕਾਈ ਜਾਣਾ। ਪੰਜ ਛੇ ਜੀ ਆਪਾਂ ਵਿੱਚ ਬੜੀਆਂ ਛੱਡ ਦਾਂਗੇ। ਇਹ ਸੋਇਆਬੀਨ ਦੀਆਂ ਬੜੀਆਂ ਨੇ। ਅੱਗੇ ਆਪਣੇ ਜੇ ਤੋਂ ਬੇਸਣ ਦੀਆਂ ਬੜੀਆਂ ਬਣਾਈਆਂ ਸੀ, ਆਲੂ ਬੇਸਣ ਦੀਆਂ, ਉਹ ਮੁੱਕ ਗਈਆਂ, ਮਾਹਾਂ ਵਾਲੀਆਂ ਪਈਆਂ ਨੇ। ਮਾਹਾਂ ਦੀਆਂ ਤੇ ਬੇਸਣ ਦੀ ਆਪਾਂ ਕਦੇ ਕਦੇ ਸਬਜ਼ੀ 'ਚ ਪਾ ਲੈਂਦੇ ਹੁੰਦੇ, ਬਹੁਤ ਵਧੀਆ ਟੇਸਟ ਆ ਜਾਂਦਾ ਜੀ। ਹੋਰ ਬਣਾ ਕੇ ਰੱਖਾਂਗੇ। ਹੁਣ ਆਪਾਂ ਪਾ ਦਾਂਗੇ ਜਿਹੜੇ ਨਮਕ ਮਿਰਚ ਮਸਾਲੇ ਘੋਲ ਕੇ ਰੱਖੇ ਨੇ, ਉਸੇ ਕੌਲੀ ਨਾਲ ਪਾਣੀ ਪਾ ਦਾਂਗੇ ਥੋੜ੍ਹਾ ਜਿਹਾ ਹੋਰ।
ਉਸੇ ਕੌਲੀ ਦੇ ਨਾਲ ਆਪਾਂ ਜੀ ਪਾਣੀ ਪਾਤਾ। ਦੇਖੋ ਜੀ, ਤਾਂ ਆਪਣੇ ਤੜਕੇ ਨੂੰ ਦੇਖ ਕੇ ਬਿਲਕੁਲ ਵੀ ਨਹੀਂ ਲੱਗਦਾ ਹੈਗਾ ਵੀ ਇਹਦੇ ਵਿੱਚ ਆਪਾਂ ਘਿਓ ਤੇਲ ਨਹੀਂ ਪਾਇਆ ਹੈਗਾ। ਇਸ ਤਰ੍ਹਾਂ ਆਪਾਂ ਕੁੰਡੀ ਸੋਟੇ ਨਾਲ ਕੁੱਟ ਕੇ ਆਪਾਂ ਜੀ ਇਹਨੂੰ ਢੱਕ ਦਾਂਗੇ। ਢੱਕ ਕੇ ਦੋ ਕੁ ਮਿੰਟ ਵਾਸਤੇ ਸਿਮ ਗੈਸ 'ਤੇ ਪਕਾ ਲਾਂਗੇ। ਹਾਂਜੀ, ਦੋ ਤਿੰਨ ਮਿੰਟ ਹੋ ਗਏ ਆਪਣੇ ਮਸਾਲੇ ਨੂੰ ਭੁੱਜਦੇ ਨੂੰ। ਦੇਖੋ ਜੀ, ਆਪਣੀ ਕਿੰਨੀ ਵਧੀਆ ਗਰੇਵੀ ਤਿਆਰ ਹੋਈ ਹੈ ਬੇਸਣ ਪਾਉਣ ਕਰਕੇ। ਬੇਸਣ ਪਾਉਣਾ ਸੀ ਜੀ, ਇਸੇ ਕਰਕੇ ਆਪਾਂ ਨੇ ਪਿਆਜ਼ ਇੱਕੋ ਹੀ ਪਾਇਆ ਸੀ। ਹੁਣ ਇੱਧਰ ਆਪਣੇ ਆਲੂ ਨੇ ਜੀ ਜਿਹੜੇ, ਇਹ ਬੋਇਲ ਕਰ ਲਏ ਸੀ ਪਹਿਲਾਂ ਆਪਾਂ ਨੇ, ਅਤੇ ਫਿਰ ਆਪਾਂ ਇਹ ਵੀ ਕੁੰਡੀ ਸੋਟੇ ਦੇ ਵਿੱਚ ਥੋੜ੍ਹੇ ਜਿਹੇ ਕੁੱਟ ਲਏ ਜੀ, ਕੁੱਟ ਕੇ ਹੀ ਪਾਵਾਂਗੇ। ਸਾਰੇ ਜੀ ਗਰੇਵੀ ਦੇ ਵਿੱਚ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਾਂਗੇ, ਉਹ ਸਾਰਾ ਨਮਕ ਮਿਰਚ ਇਹਨਾਂ ਨੂੰ ਚੰਗੀ ਤਰ੍ਹਾਂ ਲੱਗ ਸਕੇ। ਮੈਂ ਜੀ ਇਸ ਤਰ੍ਹਾਂ ਪਹਿਲਾਂ ਵੀ ਕਈ ਵਾਰੀ ਸਬਜ਼ੀ ਬਣਾਈ ਹੈ, ਵੀਡੀਓ ਨਹੀਂ ਸੀ ਬਣਾਈ, ਅਤੇ ਅੱਜ ਸੋਚਿਆ ਵੀ ਇਸ ਤਰ੍ਹਾਂ ਵੀ ਵੀਡੀਓ ਬਣਾ ਕੇ ਪਾਈਏ। ਉੱਪਰ ਪਾਣੀ ਪਾ ਦਾਂਗੇ। ਬਿਲਕੁਲ ਵੀ ਨਹੀਂ ਪਤਾ ਲੱਗਦਾ ਹੈਗਾ ਵੀ ਆਪਾਂ ਇਹਦੇ ਵਿੱਚ ਤੇਲ ਘਿਓ ਨਹੀਂ ਪਾਇਆ। ਚੰਗੀ ਤਰ੍ਹਾਂ ਸਾਰੇ ਆਲੂਆਂ ਨੂੰ ਵੀ ਵਿੱਚ ਮੈਸ਼ ਕਰ ਦਾਂਗੇ। ਇੱਕ ਚੀਜ਼ ਹਜੇ ਜੀ ਆਪਣੇ ਇਹਦੇ ਵਿੱਚ ਪਾਉਣੀ ਰਹਿੰਦੀ ਹੈ ਜਿਹੜੀ ਮੇਨ ਆ। ਢੱਕ ਕੇ ਆਪਾਂ ਇਹਨੂੰ ਵੀ ਦੋ ਤਿੰਨ ਕੁ ਮਿੰਟ ਇਹਨੂੰ ਵੀ ਪਕਾ ਲਾਂਗੇ। ਹਾਂਜੀ, ਦੋ ਤਿੰਨ ਤਿੰਨ ਕੁ ਮਿੰਟ ਆਪਾਂ ਨੇ ਆਲੂ ਪਾ ਕੇ ਵੀ ਪਕਾ ਲਿਆ ਜੀ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਕਸੂਰੀ ਮੇਥੀ, ਨਾਲ ਆਪਾਂ ਪਾ ਦਾਂਗੇ ਵਿੱਚੇ ਪਕੌੜੇ। ਸਬਜ਼ੀ ਜੀ ਜਦੋਂ ਆਪਾਂ ਨੇ ਖਾਣੀ ਹੈ, ਬਿਲਕੁਲ ਵੀ ਪਤਾ ਨਹੀਂ ਲੱਗਦਾ ਹੈਗਾ ਵੀ ਆਪਾਂ ਇਹਨੂੰ ਤੜਕਾ ਨਹੀਂ ਲਾਇਆ। ਪਾਣੀ ਜੀ ਆਪਾਂ ਥੋੜ੍ਹਾ ਜਿਹਾ ਹੋਰ ਪਾ ਦਾਂਗੇ, ਜਿੰਨੀ ਕੁ ਆਪਾਂ ਨੇ ਗਾੜੀ ਪਤਲੀ ਰੱਖਣੀ ਹੈ। ਚੰਗੀ ਤਰ੍ਹਾਂ ਇੱਕ ਵਾਰੀ ਮਿਕਸ ਕਰਕੇ ਆਪਾਂ ਇਹਨੂੰ ਸਬਜ਼ੀ ਨੂੰ ਢੱਕ ਦਾਂਗੇ। ਹਾਂਜੀ, ਸਬਜ਼ੀ ਆਪਣੀ ਬਣ ਰਹੀ ਹੈ। ਆਪਾਂ ਵਿੱਚ ਇੱਕ ਦੋ ਵਾਰੀ ਚੈੱਕ ਕਰ ਲਾਂਗੇ। ਬਸ ਜੀ, ਦੋ ਕੁ ਮਿੰਟ ਹੋਰ ਲੱਗਣਗੇ। ਦੋ ਕੁ ਮਿੰਟ ਹੋਰ ਆਪਾਂ ਢੱਕ ਕੇ ਰੱਖ ਦਾਂਗੇ। ਬਿਲਕੁਲ ਵੀ ਨਹੀਂ ਲੱਗਦਾ ਵੀ ਆਪਾਂ ਇਹਦੇ ਵਿੱਚ ਘਿਓ, ਕੋਈ ਵੀ ਘਿਓ ਤੇਲ ਨਹੀਂ ਪਾਇਆ। ਹਾਂਜੀ, ਸਬਜ਼ੀ ਆਪਣੀ ਬਣ ਕੇ ਤਿਆਰ ਹੈ ਜੀ। ਬਹੁਤ ਵਧੀਆ ਸਬਜ਼ੀ ਬਣੀ ਹੈ ਜੀ। ਤੁਸੀਂ ਵੀ ਜ਼ਰੂਰ ਬਣਾਇਓ, ਜ਼ਰੂਰ ਟਰਾਈ ਕਰਿਓ। ਬਿਨਾਂ ਤੇਲ ਘਿਓ ਤੋਂ ਸਬਜ਼ੀ ਇਸ ਤਰ੍ਹਾਂ ਜ਼ਰੂਰ ਬਣਾ ਕੇ ਟਰਾਈ ਕਰਿਓ ਜੀ। ਦੇਖੋ, ਸਬਜ਼ੀ ਬਿਲਕੁਲ ਵੀ ਨਹੀਂ ਲੱਗਦੀ ਹੈਗੀ ਬਈ ਇਹ ਬਿਨਾਂ ਤੜਕੇ ਤੋਂ ਬਣਾਈ ਹੈ।
ਮੈਂ ਜੀ ਪਹਿਲਾਂ ਵੀ ਕਈ ਵਾਰੀ ਕਦੇ ਕਦੇ ਬਣਾਉਂਦੀ ਹੁੰਦੀ ਹਾਂ ਇਸ ਤਰ੍ਹਾਂ ਸਬਜ਼ੀ। ਅੱਜ ਸੋਚਿਆ ਵੀ ਚਲੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੀਏ। ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਨੇ ਜੀ, ਗੈਸ ਆਪਾਂ ਬੰਦ ਕਰ ਦਿੰਦੇ ਹਾਂ। ਆਪਾਂ ਨੂੰ ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਰੇ ਭੈਣ ਭਰਾ ਹੱਸਦੇ ਵਸਦੇ ਰਹੋ, ਖੁਸ਼ ਰਹੋ, ਪਰਮਾਤਮਾ ਸਾਰਿਆਂ ਨੂੰ ਤਰੱਕੀ ਬਖਸ਼ੇ ਜੀ।